ਆਪਣੀ ਰਸਨਾ ਹੀ ਨਹੀਂ ਪਵਿੱਤਰ ਕਰਨੀ ਚਾਹੁੰਦੇ। ਸਾਰੇ ਗੂੰਜ ਪਾਓ। ਗੁਰੂ ਅਮਰਦਾਸ ਜੀ ਕੀ ਫਰਮਾ ਰਹੇ ਨੇ? ਸਤਿਗੁਰ ਨੂੰ ਸਭ ਕੋ ਵੇਖਦਾ, ਸਤਿਗੁਰ ਨੂੰ ਸਭ ਕੋ ਵੇਖਦਾ। ਜੇਤਾ ਜਗਤ ਸੰਸਾਰ, ਜੇਤਾ ਜਗਤ ਸੰਸਾਰ। ਡਿਠੈ ਮੁਕਤ ਨ ਹੋਵਈ, ਡਿਠੈ ਮੁਕਤ ਨ ਹੋਵਈ। ਇੱਕ ਤਾਂ ਸਿੱਖ ਸੰਗਤਾਂ ਵਿੱਚ ਨੈਗੇਟਿਵ ਸੋਚ ਬੜੀ ਭਾਰੂ ਹੋਣ ਲੱਗ ਪਈ। ਇੱਕ ਪੰਕਤੀ ਇੱਥੋਂ ਲੈ ਲਈ, ਇੱਕ ਪੰਕਤੀ ਕਿੱਥੋਂ ਲੈ ਲਈ, ਤੇ ਆਹ ਵੇਖੋ ਜੀ ਬਾਣੀ 'ਚ ਇਉਂ ਲਿਖਿਆ, ਤੁਸੀਂ ਇਉਂ ਕਹਿ ਦਿੱਤਾ। ਮੈਨੂੰ ਇੱਕ ਨੇ ਫੋਨ ਕਰ ਦਿੱਤਾ, ਆਂਦਾ ਜੀ ਇੱਕ ਪਾਸੇ ਤੁਸੀਂ ਰੋਜ਼ ਕਹਿੰਦੇ ਹੋ ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ, ਇੱਥੇ ਤੁਸੀਂ ਕਹਿ ਰਹੇ ਹੋ ਡਿੱਠੇ ਮੁਕਤ ਨਾ ਹੋਵੇ। ਬਈ ਪ੍ਰਕਰਨ ਸਮਝੋ, ਕਨਸੈਪਟ ਸਮਝੋ, ਐਵੇਂ ਹੁਜਤਾਂ ਵਿੱਚ ਆਪਣਾ ਟਾਈਮ ਨਾ ਗਵਾਓ। ਗੁਰੂ ਅਮਰਦਾਸ ਜੀ ਕਹਿੰਦੇ ਨੇ ਸਿਰਫ ਬਾਹਰਲੇ ਦਰਸ਼ਨਾਂ ਨਾਲ ਬਾਤ ਨਹੀਂ ਬਣੇਗੀ। ਗੁਰੂ ਰਾਮਦਾਸ ਜੀ ਵੀ ਫਰਮਾਉਂਦੇ ਨੇ ਸੇਵਕ ਸਿੱਖ ਪੂਜਣ ਸਭ ਆਵੈਂ, ਸਭ ਗਾਵੈਂ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾ। ਤੋ ਡਿਠੈ ਮੁਕਤ ਨਾ ਹੋਵਈ, ਸਿਰਫ ਬਾਹਰਲੇ ਦਰਸ਼ਨਾਂ ਨਾਲ ਜਿਹੜਾ ਮਨ ਭੈੜੇ ਵਿਚਾਰਾਂ ਤੇ ਵਹਿਮਾਂ ਭਰਮਾਂ ਤੇ ਦਿਖਾਵਿਆਂ ਵਿੱਚ ਕੈਦ ਹੋਇਆ, ਇਹ ਨਹੀਂ ਛੁੱਟ ਸਕੇਗਾ। ਉਦੋਂ ਤੀਕਰ ਇਹਦੇ ਬੰਧਨ ਨਹੀਂ ਕੱਟੇ ਜਾਣਗੇ। ਮਹਾਰਾਜ ਫਿਰ ਸਾਡਾ ਆਉਣਾ ਸਫਲ ਕਿਵੇਂ ਹੋਵੇਗਾ? ਕਹਿੰਦੇ ਜਿਚਰ ਸ਼ਬਦ ਨ ਕਰੇ ਵਿਚਾਰ, ਜਿਚਰ ਸ਼ਬਦ ਨ ਕਰੇ ਵਿਚਾਰ, ਜਿਚਰ। ਬਹੁਤ ਸਾਰੇ ਪ੍ਰੇਮੀ ਆਂਦੇ ਨੇ ਜੀ ਫਿਰ ਕੀ ਬਣੇਗਾ? ਮੈਂ ਕਿਹਾ ਬਣਨਾ ਕੀ ਹੈ, ਸ਼ਬਦ ਦੀ ਵਿਚਾਰ ਕਰਨ ਲੱਗ ਪਓ, ਮੁਸ਼ਕਲਾਂ ਹੱਲ ਹੋ ਜਾਣਗੀਆਂ। ਆ ਜਿਤਨੀ ਅਗਿਆਨਤਾ ਦਾ ਅੰਧੇਰਾ ਛਾ ਰਿਹਾ, ਆ ਜਿਤਨਾ ਪਖੰਡਵਾਦ, ਜਿਤਨਾ ਡੇਰਾਵਾਦ ਵੱਧ ਰਿਹਾ, ਇਹਦਾ ਕਾਰਨ ਸਿਰਫ ਇੱਕੋ ਹੀ ਹੈ ਕਿ ਅਸੀਂ ਸ਼ਬਦ ਦੀ ਵਿਚਾਰ ਨਹੀਂ ਕਰਦੇ। ਸ਼ਬਦ ਦੀ ਵਿਚਾਰ ਕਰਨ ਦੇ ਨਾਲ ਸਾਡੀ ਅਗਿਆਨਤਾ ਦੇ ਛੌੜ ਕੱਟੇ ਜਾਣਗੇ।
ਸਾਡੇ ਭਰਮ ਭੁਲੇਖੇ ਦੂਰ ਹੋ ਜਾਣਗੇ। ਜਿਨ੍ਹਾਂ ਭਰਮ ਭੁਲੇਖਿਆਂ ਵਿੱਚੋਂ ਸਾਨੂੰ ਗੁਰੂ ਨੇ ਕੱਢਿਆ ਸੀ, ਅਸੀਂ ਹੌਲੀ ਹੌਲੀ ਫੇਰ ਉਸੇ ਹੀ ਚੱਕਰ 'ਚ ਫਸ ਗਏ। ਉਹੋ ਹੀ ਸਾਨੂੰ ਕਿਰਿਆਚਾਰ ਪਖੰਡ ਦੇ ਕਰਮ ਕਰਨ ਦੀ ਆਦਤ ਪਾਈ ਜਾ ਰਹੀ ਹੈ। ਪਰ ਗੁਰੂ ਕੇ ਸ਼ਬਦ ਵਿਚਾਰ ਦੇ ਨਾਲ ਇਹ ਮਸਲਾ ਹੱਲ ਹੋ ਜਾਏਗਾ। ਅੱਜ ਦਾ ਪਾਵਨ ਹੁਕਮ ਜੋ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਗੂਜਰੀ ਰਾਗ ਵਿੱਚ ਸਿਰਲੇਖ ਹੈ ਗੂਜਰੀ, ਇਹਨੂੰ ਬਹੁਤ ਸਾਰੇ ਪ੍ਰੇਮੀ ਗੁਜਰੀ ਪੜ੍ਹ ਦਿੰਦੇ।